ਜਦੋਂ ਵੀ ਡੌਂਕੀ ਦੀ ਗੱਲ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਅਮਰੀਕਾ ਦਾ ਨਾਮ ਸਾਹਮਣੇ ਆਉਂਦਾ। ਮੁੰਡੇ ਭਾਰਤ ਤੋਂ ਡੌਂਕੀ ਲਾ ਲਾ ਕੇ ਅਮਰੀਕਾ ਜਾਂਦੇ ਰਹੇ ਆ ਮੈਕਸੀਕੋ ਦੀ ਕੰਧ ਟੱਪ ਕੇ। ਪਰ ਹੁਣ ਯੂਐਸ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਨੇ ਇੱਕ ਨਵੇਂ ਅੰਕੜੇ ਪੇਸ਼ ਕੀਤੇ ਨੇ। ਉਹਨਾਂ ਨੇ ਕਿਹਾ ਕਿ ਭਾਈ ਕੈਨੇਡਾ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਗਿਣਤੀ ਜਿਹੜੀ ਆ ਭਾਰਤੀਆਂ ਦੀ। ਕਹਿੰਦੇ ਕਿ ਗਿਣਤੀ ਇਸ ਵੇਲੇ ਇਹਨਾਂ ਦੀ ਇੱਕ ਪੀਕ ਦੇ ਉੱਤੇ ਪਹੁੰਚ ਗਈ ਆ ਤੇ ਇਹੀ ਜਿਹੜੇ ਹਾਲਾਤ ਨੇ, ਇਹ ਜਿਹੜੀਆਂ ਘਟਨਾਵਾਂ ਨੇ, ਕੈਨੇਡਾ ਦੀ ਵੀਜ਼ਾ ਜਾਂਚ ਪ੍ਰਣਾਲੀ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਕੇ ਆਉਂਦਾ। ਅਮਰੀਕਾ ਤੇ ਕੈਨੇਡਾ ਦਾ ਬਾਰਡਰ ਜਿਹੜਾ ਨੌਂ ਹਜ਼ਾਰ ਕਿਲੋਮੀਟਰ ਲੰਬਾ ਆ। ਜੇਕਰ ਜੂਨ ਮਹੀਨੇ ਦੀ ਗੱਲ ਕਰੀਏ ਤਾਂ ਬਵੰਜਾ ਸੌ ਦੇ ਕਰੀਬ ਲੋਕੀ ਪੈਦਲ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਨੇ। ਹੁਣ ਜਦੋਂ ਇਹ ਬੰਦੇ ਦਾਖਲ ਹੁੰਦੇ ਨੇ ਤਾਂ ਇਹ ਫੜੇ ਵੀ ਜਾਂਦੇ ਨੇ, ਕਿਉਂਕਿ ਉੱਥੇ ਜਿਹੜੀ ਬਾਰਡਰ ਪੁਲਿਸ ਆ ਉਹ ਆਬਵੀਅਸ ਉੱਥੇ ਲੱਗੀ ਹੋਏਗੀ ਤਾਂ ਉਹ ਫੜਦੀ ਵੀ ਆ। ਜੇਕਰ ਇਹਨਾਂ ਦੀ ਐਵਰੇਜ ਕੱਢੀ ਜਾਵੇ ਤਾਂ ਪੱਚੀ ਸੌ ਅੜਤਾਲੀ ਬੰਦੇ ਜਿਹੜੇ ਨੇ ਉਹ ਇੱਕ ਸਾਲ ਦੇ ਵਿੱਚ ਫੜੇ ਜਾਂਦੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਸੰਤਾਲੀ ਪ੍ਰਤੀਸ਼ਤ ਹੋਰ ਵੱਧ ਗਈ, ਤਾਂ ਇਹ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਸੈਂਤੀ ਸੌ ਤੇਤੀ ਹੋ ਗਈ, ਜਦਕਿ ਪਿਛਲੇ ਸਾਲ ਪੱਚੀ ਸੌ ਅੜਤਾਲੀ ਸੀ, ਇਸ ਸਾਲ ਸੈਂਤੀ ਸੌ ਤੇਤੀ ਹੋ ਗਈ। ਤੇ ਜੇਕਰ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਦੋ ਸੌ ਬਿਆਸੀ ਬੰਦੇ ਜਿਹੜੇ ਸੀ ਉਹ ਫੜੇ ਗਏ ਸੀ। ਜੇਕਰ ਟੋਟਲ ਵਾਧੇ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਤੇਰਾਂ ਗੁਣਾ ਵਾਧਾ ਹੋਇਆ ਆ, ਜਿੰਨੇ ਲੋਕ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਯੂਐਸ ਬਾਰਡਰ ਤੇ ਫੜੇ ਗਏ ਨੇ। ਜੇਕਰ ਅਮਰੀਕਾ ਦੇ ਵਿੱਚ ਭਾਰਤੀਆਂ ਦੀ ਕੁੱਲ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਭਾਰਤੀਆਂ ਦੀ ਗਿਣਤੀ ਡੇਢ ਪ੍ਰਤੀਸ਼ਤ ਆ। ਪਰ ਅਮਰੀਕਾ ਦੇ ਵਿੱਚ ਜਿੰਨਾ ਵੀ ਟੈਕਸ ਭਰਿਆ ਜਾਂਦਾ ਹੈ, ਸਾਰੇ ਇਨਕਮ ਟੈਕਸ ਦੇ ਵਿੱਚ ਭਾਰਤੀਆਂ ਦਾ ਜਿਹੜਾ ਯੋਗਦਾਨ ਆ ਉਹ ਛੇ ਪ੍ਰਤੀਸ਼ਤ ਆ। ਇੰਨੇ ਵੱਡੇ ਲੈਵਲ ਦੇ ਉੱਤੇ ਭਾਰਤੀ ਜਿਹੜੇ ਆ ਉਹ ਟੈਕਸ ਭਰਦੇ ਨੇ। ਇਹੋ ਹੀ ਟੈਕਸ ਆ ਜਿਹੜਾ ਭਾਈ ਦੇਸ਼ ਨੂੰ ਵਿਕਸਿਤ ਕਰਨ ਦੇ ਵਿੱਚ ਮਦਦ ਕਰਦਾ ਆ। ਤੇ ਜੇਕਰ ਭਾਰਤ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਅਸੀਂ ਅਕਸਰ ਹੀ ਆਪਣੇ ਦੇਸ਼ ਨੂੰ ਇਹ ਕਹਿ ਕੇ ਭੰਡ ਦਿੰਦੇ ਆ ਕਿ ਇੱਥੇ ਕੁਝ ਨਹੀਂ ਹੈਗਾ, ਪਰ ਬਾਹਰ ਜਾ ਕੇ ਅਸੀਂ ਉਹਨਾਂ ਦੀਆਂ ਤਰੱਕੀਆਂ ਦੇ ਵਿੱਚ ਵੀ ਹਿੱਸਾ ਪਾਉਂਦੇ ਹਾਂ। ਜੇਕਰ ਇਹੋ ਹੀ ਕੰਮ ਇੱਥੇ ਕੀਤੇ ਜਾਣ, ਇਹੋ ਹੀ ਟੈਕਸ ਜਿਹੜਾ ਆ ਇੱਥੇ ਭਰਿਆ ਜਾਵੇ, ਤਾਂ ਸਾਡਾ ਦੇਸ਼, ਸਾਡਾ ਪੰਜਾਬ ਜਿਹੜਾ ਆ ਉਹ ਜ਼ਰੂਰ ਤਰੱਕੀ ਕਰੇਗਾ। ਪਰ ਨਹੀਂ, ਲੋਕਾਂ ਨੂੰ ਜਿਹੜੀ ਗੱਲ ਆ ਉਹ ਸਮਝ ਨਹੀਂ ਆਉਂਦੀ, ਤਾਂ ਭੇਡ ਚਾਲ ਦੇ ਵਿੱਚ ਲੋਕੀ ਜਿਹੜੇ ਤੁਰੇ ਜਾਂਦੇ ਆ। ਕਈ ਲੋਕ ਆਪਣੀਆਂ ਜ਼ਿੰਦਗੀਆਂ ਗਵਾ ਲੈਂਦੇ ਨੇ, ਪਿੱਛੇ ਮਾਵਾਂ ਜਿਹੜੀਆਂ ਨੇ ਉਹ ਇਸੇ ਉਡੀਕ ਦੇ ਵਿੱਚ ਰਹਿੰਦੀਆਂ ਨੇ ਕਿ ਹੁਣ ਮੈਨੂੰ ਫੋਨ ਆਵੇਗਾ ਮੇਰੇ ਪੁੱਤ ਦਾ ਕਿ ਮੇਰਾ ਪੁੱਤ ਜਿਹੜਾ ਹੈ ਅਮਰੀਕਾ ਪਹੁੰਚ ਗਿਆ ਹੋਵੇਗਾ। ਇੱਥੇ ਨਹੀਂ, ਹੋਰ ਦੇਸ਼ਾਂ ਦੇ ਵਿੱਚ ਵੀ ਇਹੋ ਹੀ ਹਾਲਾਤ ਨੇ। ਪਰ ਜੇਕਰ ਯੂਕੇ ਦੀ ਗੱਲ ਕੀਤੀ ਜਾਵੇ ਤੇ ਯੂਕੇ ਬੰਦਰਗਾਹਾਂ ਦੇ ਉੱਤੇ ਵੀ ਭਾਰਤੀ ਲੋਕ ਜਿਹੜੇ ਨੇ ਅਸਾਈਲਮ ਲੈਣ ਲਈ ਪਹੁੰਚ ਰਹੇ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਗਿਣਤੀ ਜਿਹੜੀ ਸੀ ਚਾਰ ਸੌ ਪਚਾਨਵੇਂ ਸੀ, ਦੋ ਹਜ਼ਾਰ ਬਾਈ ਦੇ ਵਿੱਚ ਗਿਣਤੀ ਇੱਕ ਸੌ ਛੱਤੀ ਪ੍ਰਤੀਸ਼ਤ ਵੱਧ ਕੇ ਗਿਆਰਾਂ ਸੌ ਸੱਤਰ ਹੋ ਗਈ। ਦੋ ਹਜ਼ਾਰ ਤੇਈ ਦੇ ਵਿੱਚ ਗਿਣਤੀ ਤੇਰਾਂ ਸੌ ਇਕਾਨਵੇਂ ਹੋ ਗਈ। ਤੇ ਜੇ ਜੂਨ ਦੀ ਗੱਲ ਕਰ ਲਈ ਜਾਵੇ ਤਾਂ ਭਾਈ ਹੁਣ ਤੱਕ ਚਾਰ ਸੌ ਪਝੱਤਰ ਲੋਕੀ ਜਿਹੜੇ ਆ ਯੂਕੇ ਬੰਦਰਗਾਹਾਂ ਦੇ ਉੱਤੇ ਪਹੁੰਚ ਚੁੱਕੇ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਅਸਾਈਲਮ ਦੀ ਮੰਗ ਕੀਤੀ ਆ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋ ਰਹੇ ਨੇ। ਇੰਨੇ ਵੱਡੇ ਲੈਵਲ ਤੇ ਲੋਕਾਂ ਦਾ ਪ੍ਰਵਾਸ ਜਿਹੜਾ ਆ ਸਾਡੇ ਦੇਸ਼ ਦੇ ਵਿੱਚੋਂ ਹੋ ਰਿਹਾ ਆ, ਤਾਂ ਮੈਨੂੰ ਲੱਗਦਾ ਕਿ ਬਹੁਤੀ ਗਿਣਤੀ ਦੇ ਵਿੱਚ ਇਹ ਪੰਜਾਬੀ ਹੋਣਗੇ।
ਜੇਕਰ ਇਹੋ ਹੀ ਪੈਸੇ ਤੁਸੀਂ ਚੰਗੇ ਤਰੀਕੇ ਦੇ ਨਾਲ ਆਪਣੇ ਇੱਥੇ ਇਨਵੈਸਟ ਕਰੀਏ, ਇੰਨੇ ਇੰਨੇ ਪੈਸੇ ਦੇ ਕੇ ਅਸੀਂ ਬਾਹਰ ਜਾ ਰਹੇ ਹਾਂ ਤਾਂ ਪਤਾ ਨਹੀਂ ਪਹੁੰਚਣਾ ਆ ਕਿ ਨਹੀਂ ਪਹੁੰਚਣਾ। ਜੇ ਪਹੁੰਚ ਵੀ ਜਾਂਦੇ ਹੋ ਤਾਂ ਵਾਪਸ ਆ ਜਾਂਦੇ ਹੋ ਤਾਂ ਪੈਸੇ ਤੁਹਾਡੇ ਮਿੱਟੀ ਹੁੰਦੇ ਨੇ। ਸੋ ਥੋੜ੍ਹਾ ਜਿਹਾ ਆਪਾਂ ਸਬਰ ਸੰਤੋਖ ਵਾਲੇ ਪਾਸੇ ਵੀ ਭਾਈ ਤੁਰੀਏ, ਕੰਮ ਨੂੰ ਇੱਥੇ ਪਹਿਲ ਦਈਏ, ਆਪਣੇ ਮਾਂ ਪਿਓ ਕੋਲ ਰਹੀਏ। ਜੇਕਰ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਵਾਂਗੇ ਤਾਂ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵੱਲ ਵੀ ਕਿਤੇ ਨਾ ਕਿਤੇ ਕਾਮਯਾਬ ਹੋਵਾਂਗੇ। ਆਓ ਬੇਲੋੜੇ ਪ੍ਰਵਾਸ ਨੂੰ ਰੋਕੀਏ ਤੇ ਆਪਣੇ।